ਅੰਦਰ ਦੀ ਰੋਸ਼ਨੀ। ਇੱਕ ਸਮੇਂ ਦੀ ਗੱਲ ਹੈ, ਇੱਕ ਨੌਜਵਾਨ ਸੀ ਜੋ ਰੋਜ਼ ਆਕਾਸ਼ ਵੱਲ ਤੱਕਦਾ ਸੀ। ਉਸ ਦੇ ਮਨ ਵਿੱਚ ਇੱਕ ਸਵਾਲ ਘੁੰਮਦਾ ਰਹਿੰਦਾ, ਮੈਂ ਕੌਣ ਹਾਂ? ਇਹ ਦੁਨੀਆ ਕਿਵੇਂ ਚੱਲਦੀ ਹੈ? ਤੇ ਇਹ ਸੱਚ ਕੀ ਹੈ? ਉਸ ਦੇ ਅੰਦਰ ਇੱਕ ਬੇਚੈਨੀ ਸੀ, ਪਰ ਇੱਕ ਉਮੀਦ ਵੀ। ਇੱਕ ਦਿਨ ਉਸਨੇ ਤੈਅ ਕੀਤਾ, ਮੈਂ ਖੁਦ ਨੂੰ ਲੱਭਣ ਨਿਕਲਦਾ ਹਾਂ, ਨਾ ਕਿਸੇ ਗੁਰੂ ਦੇ ਪਿੱਛੇ, ਨਾ ਕਿਸੇ ਕਿਤਾਬ ਦੇ, ਸਿਰਫ ਆਪਣੀ ਸੋਚ, ਆਪਣੀ ਅੱਖਾਂ ਤੇ ਆਪਣੇ ਦਿਲ ਦੇ ਨਕਸ਼ੇ ਨਾਲ। ਉਸ ਦੀ ਪਹਿਲੀ ਮੁਲਾਕਾਤ ਹੋਈ ਸੰਸਾਰ ਦੀ ਹਕੀਕਤ ਨਾਲ। ਉਸਨੇ ਵੇਖਿਆ ਕਿ ਬਹੁਤ ਲੋਕ ਰਾਜ ਕਰ ਰਹੇ ਨੇ, ਪਰ ਸਭ ਕੋਲ ਗਿਆਨ ਨਹੀਂ। ਉਸਨੇ ਸੋਚਿਆ, ਜੇ ਸੱਚੇ ਬੁੱਧੀਮਾਨ ਲੋਕ ਖਾਮੋਸ਼ ਰਹਿਣ ਤਾਂ ਅਨਪੜ੍ਹ ਰਾਜ ਕਰਨਗੇ। ਅੱਗੇ ਵਧਦਿਆਂ ਉਹ ਸਿੱਖਦਾ ਗਿਆ, ਸਿਰਫ ਇੱਕ ਵਾਰ ਚੰਗਾ ਕੰਮ ਕਰਨਾ ਕਾਫੀ ਨਹੀਂ, ਚੰਗਾਪਣ ਰੋਜ਼ਮਰਰਾ ਦੀ ਆਦਤ ਬਣਾਉਣੀ ਪੈਂਦੀ ਹੈ। ਸਫਲਤਾ ਨਾ ਕਿਸੇ ਇਮਤਿਹਾਨ ਵਿੱਚ, ਨਾ ਕਿਸੇ ਇਨਾਮ ਵਿੱਚ। ਸਫਲਤਾ ਉਹ ਰੁਤਬਾ ਹੈ ਜੋ ਅਸੀਂ ਹਰ ਰੋਜ਼ ਦੀ ਮਿਹਨਤ ਨਾਲ ਬਣਾਉਂਦੇ ਹਾਂ। ਕਈ ਵਾਰੀ ਰਸਤਾ ਹੌਲੀ ਸੀ, ਕਈ ਵਾਰੀ ਰੁਕਦਾ ਜਾਪਦਾ ਸੀ, ਪਰ ਉਸ ਦਾ ਦਿਲ ਆਖਦਾ, ਰੁਕਣਾ ਨਹੀਂ, ਹੌਲੀ-ਹੌਲੀ ਹੀ ਸਹੀ, ਪਰ ਚੱਲਦਾ ਰਹਿ। ਰੁਕਣ ਵਾਲਿਆਂ ਦੀ ਮੰਜ਼ਿਲ ਕਦੇ ਨਹੀਂ ਆਉਂਦੀ। ਇੱਕ ਦਿਨ ਬਹੁਤ ਕੁਝ ਬਾਹਰ ਬਦਲ ਗਿਆ, ਮੌਸਮ, ਲੋਕ, ਹਾਲਾਤ, ਪਰ ਉਸਨੇ ਅੰਦਰ ਖੁਦ ਨਾਲ ਗੱਲ ਕੀਤੀ, ਮੈਂ ਬਾਹਰ ਦੀ ਦੁਨੀਆ ਨੂੰ ਨਹੀਂ, ਪਰ ਆਪਣੇ ਮਨ ਨੂੰ ਕਾਬੂ ਕਰ ਸਕਦਾ ਹਾਂ। ਅਸਲੀ ਤਾਕਤ ਆਪਣੇ ਵਿਚਾਰਾਂ ਉੱਤੇ ਕਾਬੂ ਵਿੱਚ ਸੀ। ਉਹ ਅੱਗੇ ਵਧਿਆ, ਪਰ ਹੁਣ ਸੋਚਦਾ ਸੀ, ਮੇਰਾ ਜੀਵਨ ਮੇਰੇ ਫੈਸਲਿਆਂ ਨਾਲ ਬਣੇਗਾ, ਕੋਈ ਹੋਰ ਨਹੀਂ ਬਣਾਏਗਾ। ਇਸ ਵਿੱਚ ਡਰ ਵੀ ਸੀ, ਪਰ ਆਜ਼ਾਦੀ ਵੀ। ਜਦੋਂ ਉਹ ਸਮਾਜ ਵਿੱਚ ਵਾਪਸ ਆਇਆ, ਉਸਨੇ ਇੱਕ ਨਵੀਂ ਤਾਕਤ ਮਹਿਸੂਸ ਕੀਤੀ। ਸਿਰਫ ਸੋਚਾਂ ਨਾਲ ਕੁਝ ਨਹੀਂ ਬਦਲਦਾ, ਕਦੇ-ਕਦੇ ਹਿੰਮਤ ਨਾਲ ਢਾਂਚੇ ਵੀ ਹਿਲਾਉਣੇ ਪੈਂਦੇ ਨੇ। ਜੋ ਗਲਤ ਹੈ, ਉਸ ਨੂੰ ਗੱਲ ਕਰਕੇ ਨਹੀਂ, ਕਰਕੇ ਬਦਲਿਆ ਜਾਂਦਾ ਹੈ। ਜਦੋਂ ਉਹ ਲੋਕਾਂ ਦੀ ਜ਼ਿੰਦਗੀ ਵੇਖਦਾ, ਉਸ ਨੂੰ ਅਹਿਸਾਸ ਹੋਇਆ ਕਿ ਇੱਕ ਚੰਗਾ ਸਮਾਜ ਉਹ ਨਹੀਂ ਜਿਸ ਦੇ ਕੋਲ ਪੈਸਾ ਹੋਵੇ, ਸਗੋਂ ਉਹ ਜਿਸ ਵਿੱਚ ਹਰ ਇਨਸਾਨ ਦੀ ਜ਼ਿੰਦਗੀ ਕੀਮਤੀ ਹੋਵੇ। ਇੱਕ ਦਿਨ ਉਹ ਪਹਾੜਾਂ ਵਿੱਚ ਗਿਆ। ਚੁੱਪ, ਹੌਲੀ ਹਵਾ, ਧੁੰਦ ਵਾਲਾ ਦਿਲ। ਉਸ ਦੇ ਅੰਦਰੋਂ ਇੱਕ ਆਵਾਜ਼ ਆਈ, ਹਰ ਵੱਡਾ ਸਫ਼ਰ ਸਿਰਫ ਇੱਕੋ ਕਦਮ ਨਾਲ ਸ਼ੁਰੂ ਹੁੰਦਾ ਹੈ। ਮੁੱਦੇ ਦੀ ਗੱਲ ਇਹ ਨਹੀਂ ਕਿ ਕਿੰਨਾ ਲੰਬਾ ਹੈ, ਮੁੱਦੇ ਦੀ ਗੱਲ ਇਹ ਹੈ ਕਿ ਤੂੰ ਚੱਲਿਆ ਕਿ ਨਹੀਂ। ਜਿਵੇਂ-ਜਿਵੇਂ ਉਸ ਦਾ ਮਨ ਸ਼ਾਂਤ ਹੋਇਆ, ਉਸਨੇ ਵੇਖਿਆ ਕਿ ਸੋਚਾਂ ਦੀ ਤਾਕਤ ਕਿਸੇ ਹਥਿਆਰ ਤੋਂ ਵੱਧ ਕੇ ਸੀ।
ਜੋ ਤੂੰ ਸੋਚਦਾ ਹੈ, ਉਹੀ ਤੂੰ ਬਣ ਜਾਂਦਾ ਹੈ। ਮਨ ਸ਼ੁੱਧ ਹੋ ਜਾਵੇ ਤਾਂ ਦੁਨੀਆ ਵੀ ਰੋਸ਼ਨ ਲੱਗਣ ਲੱਗ ਪੈਂਦੀ ਹੈ। ਪਰ ਸਭ ਤੋਂ ਆਖਰੀ ਪਾਠ ਉਸਨੇ ਇਹ ਸਿੱਖਿਆ, ਤਾਕਤ ਜਿੱਥੇ ਵੀ ਹੁੰਦੀ ਹੈ, ਉੱਥੇ ਵਿਰੋਧ ਵੀ ਹੁੰਦਾ ਹੈ। ਚੁੱਪ ਰਹਿਣਾ ਹਮੇਸ਼ਾ ਵਾਧੂ ਨਹੀਂ, ਕਦੇ-ਕਦੇ ਸਵਾਲ ਕਰਨਾ ਵੀ ਲਾਜ਼ਮੀ ਹੁੰਦਾ ਹੈ। ਅੰਤ ਵਿੱਚ ਉਸਨੇ ਘਰ ਵਾਪਸੀ ਕੀਤੀ, ਪਰ ਹੁਣ ਉਹ ਪਹਿਲਾਂ ਵਾਲਾ ਨੌਜਵਾਨ ਨਹੀਂ ਸੀ। ਉਹ ਨਿੱਘਾ ਸੀ, ਪਰ ਅੰਦਰੋਂ ਰੋਸ਼ਨ। ਉਹ ਖਾਮੋਸ਼ ਸੀ, ਪਰ ਗਹਿਰਾ। ਉਹ ਸਿੱਖ ਗਿਆ ਸੀ ਤੇ ਅੰਦਰੋਂ ਆਵਾਜ਼ ਵਿੱਚ ਕਿਹਾ ਕਿ ਸੱਚ ਦੀ ਰਾਹ ਨਵੀਂ ਕਿਸੇ ਹੋਰ ਦੇ ਦੱਸਣ ਨਾਲ ਨਹੀਂ, ਸਗੋਂ ਖੁਦ ਤਜਰਬਾ ਕਰਨ ਨਾਲ ਮਿਲਦੀ ਹੈ। ਆਵਾਜ਼ ਬੰਦ ਹੁੰਦੀ ਹੈ, ਪਰ ਉਸ ਦੇ ਅੰਦਰ ਵਿਚਾਰ ਚੱਲਦੇ ਰਹਿੰਦੇ ਹਨ।